ਕਿੱਧਰ ਭੱਗ ਗਿਆ ਓਏ?
ਓਏ ਆ ਤੀ ਉਰੀ ਆ ਯਾਰ।
ਹਾਂ।
ਆ ਡੂਢ ਕਿੱਲੇ ਚ ਗੇੜਾ ਮਾਰ ਕੇ ਆਇਆ, ਕੁਛ ਉਧਰ ਮਾਰ ਕੇ ਆਇਆ।
ਕੀ ਹੋ ਗਿਆ?
ਲਾਈਟ ਨਹੀਂ ਆਈ, 2-3 ਦਿਨ ਹੋ ਗਏ, ਨਾਲੇ ਸਪਰੇਅ ਸਪਰੂ ਜੀ ਕਰਨੀ ਤੀ ਯਾਰ।
ਵੇ ਮੈਂ ਵੀ ਸੋਚਿਆ ਨਾ, ਮੈਂ ਕਿਹਾ ਕੀ ਜਲੂਸ ਜਿਹਾ ਕੱਢ ਰੱਖਿਆ ਯਾਰ।
ਓਏ ਇਹ ਇਹ ਚ ਮੈਂ ਮਗਰੋਂ ਇਹ ਮਗਰਲਾ ਇਹ ਮੱਕੀ ਵਾਲਾ ਉਹਦੇ ਵਾਲਾ ਇਹ ਬਹਾਨਾ ਪਛੇਤਾ ਪਛੇਤਾ ਹਰੇ ਚਾਰੇ ਵਾਲਾ।
ਇਹਦਾ ਜਮੀ ਸੁੱਕੀ ਪਈ ਆ ਓਏ। ਕਦੇ ਵਾਲਾ? ਅੱਛਾ।
ਆਹ ਵਾਧੂ ਖੁੱਲਾ ਛੱਡ ਲਿਆ ਤੀ, ਇਹ ਚ ਇੱਕ ਕੰਡਾ ਜਿਹਾ ਬੀਜ ਲਿਆ ਤੀ, ਚੱਲ ਇੱਕ ਦੋ ਬੰਦੇ ਰਲ ਕੇ ਜੀ ਸਾਰਿਆਂ ਨੇ।
ਹਾਂ, ਨਹੀਂ ਲਾਈਟ ਉਹ ਤਾਂ ਸਾਡੇ ਕਹਿੰਦਾ ਆਮ ਚੱਲੀ ਜਾਂਦੀ ਆ ਯਾਰ।
ਉਹ ਜਿਹੜੀਆਂ ਚੱਲੀ ਜਾਂਦੀਆਂ ਨੇ ਉਹ ਤਾਂ ਹੁਣ ਚੱਲੀ ਜਾਂਦੀਆਂ ਨੇ, ਜਿਵੇਂ ਹੁਣ ਆਹ ਲਾਈਨ ਸਾਡੇ ਵਾਲੀ ਹੈ, ਫਾਲਟ ਪਈ ਆ ਗੰਡੂਆਂ।
ਹਾਂ, ਅੱਛਾ, ਆਹ ਵੱਡੀ ਲੈਣਾ।
ਵੱਡੀ ਲਾਈਨ ਆ ਜੇ ਉਹ ਗੰਡੂਆਂ ਵੱਜਦੀ ਆ, ਪਹਿਲਾਂ ਇਹ ਗੰਡੂਆਂ ਵਾਲੇ ਲਗਾਈ ਤੀ ਕੱਢ ਕੇ, ਉਹ ਉੱਥੋਂ ਜੈਂਪਰ ਤੋੜ ਤੇ ਕੈਂਚੀਆਂ ਚੋਂ।
ਹਾਂ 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 ਹਾਂ। ਅੱਛਾ
ਇਹਦੇ ਮਗਰ ਮੰਨ ਕੇ ਚੱਲ ਸਾਡੀਆਂ 8 ਕੁ ਮੋਟਰਾਂ ਰਹਿ ਗਈਆਂ ਨੌਕਾ, ਇਹ ਖੜੀਆਂ ਨੇ ਇਹ।
ਅੱਛਾ, ਫਿਰ ਤੁਹਾਡੀਆਂ ਖੜੀਆਂ ਨੇ।
ਹਾਂ, ਅੱਜ ਮੈਂ ਗ੍ਰੈਡ 'ਚ ਵੀ ਗਿਆ ਸੀਗਾ, ਮਹਾ ਬਾਈ ਯਾਰ ਗੰਡੂਆਂ ਲੈਣਾ, ਕਹਿੰਦਾ ਯਾਰ ਫਾਲਟ ਹੈ।
ਅੱਛਾ। ਹਾਂ।
ਮਹਾ ਯਾਰ ਕੱਢੋ।
ਅੱਛਾ,
ਹਾਂ, ਉਹ ਕਹਿੰਦੇ ਵੀ ਧਰਨੇ ਦਾ ਕੰਮ ਚੱਲ ਰਿਹਾ ਹੈ। ਮਹਾ ਇਹਨਾਂ ਦਾ ਕੋਈ ਰੌਲਾ ਹੋਊ ਆਪ ਚ ਮੁਲਾਜ਼ਮਾਂ ਦਾ, ਸਰਕਾਰ ਤੋਂ ਕੋਈ ਮੰਗ ਹੋਊ ਇਹਨਾਂ ਦੀ ਵੀ ਅਸੀਂ ਕੱਢ ਨਹੀਂ ਸਕਦੇ।
ਧਰਨਾ ਕਿਵੇਂ? ਅੱਛਾ,
ਕਹਿੰਦੇ ਇੱਥੇ ਕੋਈ ਪੁੱਛ ਲੈ ਬੰਦਾ ਜੇ ਕੱਢ ਦੂ। ਮਹਾ ਹੁਣ ਪ੍ਰਾਈਵੇਟ ਬੰਦਾ ਕਿਵੇਂ ਕੱਢ ਦੂ, ਉਹਨੂੰ ਕੀ ਪਤਾ ਫਾਲਟ ਕਿੱਥੇ ਹੈ।
ਨਾ ਜੇ ਨਫਾ ਨੁਕਸਾਨ ਹੋ ਗਿਆ ਫੇਰ ਬਈ?
ਉਹ ਮਹਿਕਮੇ ਵਾਲੇ ਅੱਡ ਕੇਸ ਕਰਨਗੇ ਵੀ ਲਾਈਨ ਤੇ ਬੰਦਾ ਕਿਉਂ ਚਾੜਿਆ ਤੈਂ।
ਉਹ ਤਾਂ ਕਰਨੀ ਕਰਨੀ। ਹਾਂ,
ਬਾਕੀ ਜੇ ਊਂ ਪ੍ਰਮਾਤਮਾ ਮਹਿਕਮੇ ਵਾਲੇ ਤਾਂ ਕਰਨਗੇ ਹੀ ਕਰਨਗੇ, ਜੇ ਊਂ ਇੰਨੇ ਚ ਆਪਣੇ ਚ ਗੁੰਜਾਇਸ਼ ਨਹੀਂ ਹੈਗੀ, ਆਪਾਂ ਇਹਨਾਂ ਨੂੰ ਦੇ ਦਾਂਗੇ ਕੁਛ ਘਰੋਂ। ਆਪਾਂ ਤਾਂ ਆਪ ਠੇਕੇ ਠੱਲਿਆਂ ਤੇ ਲੈ ਕੇ ਟਾਈਮ ਪਾਸ ਕਰਦੇ ਆਂ।
ਇਹੀ ਤਾਂ ਗੱਲ, ਹੁਣ ਸਰਕਾਰ ਬਈ ਇਹਨਾਂ ਦਾ ਹੱਲ ਕਰੇ ਕੋਈ।
ਹੱਲ ਕੋਈ ਆਵੇ ਅਫਸਰ ਇਹਨਾਂ ਲਵੇ, ਕੋਈ ਉਧਰੋਂ ਮੰਤਰੀ ਆਵੇ, ਐਮਐਲਏ ਆਵੇ, ਪੁੱਛੇ ਭਾਈ ਕੀ ਗੱਲ ਹੈ। ਉਹ ਮੈਂ ਤਾਂ ਊਂ ਉੱਥੇ ਗੱਲ ਜੀ ਸੁਣੀ ਸੀਗੀ, ਕਹਿੰਦੇ ਇਹਨਾਂ ਦਾ ਤਾਂ ਆਹੀ ਰੌਲਾ ਹੈ ਵੀ ਸਾਡੀ ਇਹ ਤੋਂ ਬਾਅਦ ਆਪਣਾ ਜਦੋਂ ਰਿਟਾਇਰਮੈਂਟ ਹੁੰਦੀ ਹੈ ਵੀ ਉਸ ਤੋਂ ਬਾਅਦ ਜਿਹੜੀ ਸਾਨੂੰ ਨੌਕਰੀ ਮਿਲਦੀ ਹੈ ਉਹ ਇਹਨਾਂ ਦੀ ਬੰਦ ਕਰ ਰੱਖੀ ਹੈ ਕਹਿੰਦੇ ਸਰਕਾਰ ਨੇ।
ਉਹ ਰੌਲਾ ਤਾਂ ਸਰਕਾਰ ਨਾਲ ਹੋਊ, ਗਬੋਲੇ ਚੱਲੀ ਖੜੀ ਆ, ਆਪਣਾ ਕਿਸੇ ਨਾਲ ਕੀ ਰੌਲਾ ਹੈ?
ਫਿਰ ਰੌਲਾ ਆਪਣਾ ਤਾਂ ਕਿਸੇ ਨਾਲ ਨਹੀਂ, ਆਪਾਂ ਤਾਂ ਹੜੇ ਕੱਢੀ ਜਾਂਦੇ ਆ।
ਆਪਣੀ ਪੱਕੀ ਪਕਾਈ ਕਿਉਂ ਗਲ ਘੋਟਦੇ ਨੇ?
ਫਿਰ ਜੇ ਉਹ ਆ ਗਏ ਫਿਰ ਧਰਨਾ ਕਾਹਦਾ ਰਹਿ ਗਿਆ, ਪੰਗਾ ਤਾਂ ਹੈ ਫਿਰ।
ਆਪਣੀ ਪੱਕੀ ਪਕਾਈ ਦਾ ਕਿਉਂ ਗਲ ਘੋਟਦੇ ਨੇ?
ਮੈਂ ਸਮਝ ਗਿਆ ਤੇਰੀ ਗੱਲ, ਮੈਂ ਗਿਆ ਤੇ ਤੈਨੂੰ ਦੱਸੀ ਤਾਂ ਜਾਨਾ।
ਹੂੰ।
ਉਹ ਕਹਿੰਦੇ ਭਾਈ ਹਜੇ ਕਹਿ ਨਹੀਂ ਸਕਦੇ ਕੁਛ, 17 ਤਰੀਕ ਤੱਕ ਕੋਈ ਹੱਲ ਨਿਕਲ ਗਿਆ ਤਾਂ ਠੀਕ ਹੈ, ਨਹੀਂ ਭਾਈ ਹਜੇ ਕੁਛ ਕਹਿ ਨਹੀਂ ਸਕਦੇ।
ਕਾਹ ਤਰੀਕ ਤੱਕ?
17 ਤੱਕ, ਅੱਜ ਮੈਨੂੰ ਲੱਗਦਾ 14 ਹੀ ਹੋਈ ਹੈ, ਤਨ ਤੱਕ 12 ਹੋਈ ਹੈ।
ਦਾ ਬਹੁਤ ਦੂਰ ਪਿਆ, 12 ਹੋਈ ਅੱਜ। ਨਾ।
ਹਾਂ, ਤਨ ਹੋ ਸਕਦਾ ਕਹਿੰਦੇ ਕੱਲ ਨੂੰ ਵੀ ਹੋ ਜੇ ਹੱਲ, ਹੋ ਜੇ ਭਾਈ 17 ਤੱਕ ਵੀ ਜਾ ਸਕਦੀ ਹੈ ਗੱਲ।
ਅੱਛਾ, ਨਹੀਂ ਫੇਰ ਤਾਂ ਭਾਈ ਕੋਈ ਐਮਐਲਏ ਕੋਈ ਮੰਤਰੀ ਆ, ਭਗਵੰਤ ਮਾਨ ਕੀ ਕਰਦਾ, ਸੁੱਤਾ ਪਿਆ?
ਇਹਨੂੰ ਚਾਹੀਦਾ ਯਾਰ ਕੋਈ ਅਫਸਰ ਮੰਤਰੀ ਭੇਜਿਆ ਉਹਦਾ, ਭਾਈ ਇਹਨਾਂ ਦੀ ਗੱਲ ਸੁਣੋ।
ਇਹਨੂੰ ਪਤਾ ਹੀ ਨਹੀਂ।
ਇੱਕ ਗੱਲ ਮੈਂ ਹੋਰ ਵੀ ਸੁਣੀ ਸੀ, ਕਹਿੰਦੇ ਵੀ ਜਿਵੇਂ ਆਪਣਾ ਕੋਈ ਜਵਾਨ ਸ਼ਹੀਦ ਹੋ ਜਾਂਦਾ ਹੈ
ਹਾਂ
ਵੀ ਮਗਰ ਉਹਨੂੰ ਸਰਕਾਰ ਦਿੰਦੀ ਹੈ ਪੈਸਾ ਟੁੱਕਰ ਜਿਹੜਾ ਕਰੋੜ ਰੁਪਈਆ ਲਾ ਲੈ, ਕਿੰਨਾ ਲਾ ਲੈ, ਵੀ ਸਾਨੂੰ ਵੀ ਮਿਲਣਾ ਚਾਹੀਦਾ ਹੈ।
ਹਾਂ,
ਹੈਂ ਉਹ ਦੇਖੋ ਯਾਰ ਕੰਮ ਇਹ ਵੀ ਮੌਤ ਵਾਲਾ ਹੈ, ਪਰਮਾਤਮਾ ਨਾ ਕਰੇ, ਹੁਣ ਕਈ ਸੁਣਦੀ ਰਹਿੰਦੇ ਆ।
ਓਏ ਮੌਤ ਆ ਤਾਂ ਹੈਗਾ, ਇਹ ਤਾਂ ਹੱਥ ਨੇ ਘਰੇ ਵੱਜਦੇ ਨੇ, ਫੌਜੀ ਨੂੰ ਤਾਂ ਛੁੱਟੀ ਨਹੀਂ ਮਿਲਦੀ।
ਉਹ ਵੀ ਠੀਕ ਆ ਗੱਲ ਤੇਰੀ, ਉਹ ਵੀ ਖਤਰੇ ਵਾਲੀ ਆ ਕੰਮ ਤਾਂ। ਉਹ ਵੀ ਹੁਣ ਮੌਤ ਦੇ ਮੂੰਹ 'ਚ ਨੇ ਵਿਚਾਰੇ, ਉਹ 24 ਘੰਟੇ ਨੇ।
ਉਹ ਤਾਂ ਇੱਕ ਤਾਰ ਹੈ, ਤਾਰ ਦੇ ਉਹਲੇ ਦੁਸ਼ਮਣ ਖੜਾ ਹੈ।
ਹਾਂ ਹਾਂ।
ਤੂੰ ਕੀ ਕਰਨਾ? ਜਾਂ ਪਹਾੜੀ ਉਹਲੇ ਖੜਾ ਹੈ।
ਉਹ ਤਾਂ ਯਾਰ ਐਂ ਸਮਝ ਲਓ, ਉਹ ਤਾਂ ਰੱਬ ਹੀ ਰਾਖਾ ਬਸ।
ਇਹ ਕਿੱਥੇ, ਉਹ ਕਿੱਥੇ ਯਾਰ।
ਹਾਂ।
ਹੈਂ?
ਫਿਰ ਹੁਣ ਚਾਹੀਦਾ, ਫਿਰ ਹੁਣ ਕੀ ਕਹੀਏ, ਫਿਰ ਹੁਣ ਆਪਾਂ ਤਾਂ ਕੁਛ ਕਰ ਨਹੀਂ ਸਕਦੇ ਤੇ ਦੋ ਬੰਦੇ ਆਪਾਂ ਤਾਂ ਕੁਛ ਕਰ ਨਹੀਂ ਸਕਦੇ, ਨਾ ਤੂੰ ਕੁਛ ਕਰ ਸਕਦਾ, ਨਾ ਮੈਂ ਕਰ ਸਕਦਾ। ਲੈ ਅੱਠ ਮੋਟਰਾਂ ਬੰਦ ਖੜੀਆਂ ਨੇ।
ਨਹੀਂ, ਕਿੱਥੇ ਗੰਗੂ ਤੇਲੀ, ਕਿੱਥੇ ਰਾਜਾ ਭੋਜ।
ਆਹੋ।
ਓ।
ਹੁਣ ਅੱਠ ਮੋਟਰਾਂ ਬੰਦ ਖੜੀਆਂ ਨੇ ਤੇਰੇ ਸਾਹਮਣੇ। ਆਹ ਖੇਤ 'ਚ ਪਾਣੀ ਵੀ ਨਹੀਂ ਹੈਗਾ।
ਮੋਟਰਾਂ ਖੜੀਆਂ
ਲੈ ਅੱਜ ਮੈਂ ਤੜਕੇ, ਕੱਲ੍ਹ ਵੀ ਆਥਣੇ ਮੈਨੂੰ ਲੱਗਦਾ 7, 7:15 ਜਦੋਂ ਘਰੇ ਗਿਆ, ਉਦੋਂ ਡੱਬਾ ਕੱਟ ਕੇ ਗਿਆ।
ਹਾਂ।
ਮੈਂ ਕਿਹਾ ਜੇ ਆ ਜੇ 10 ਮਿੰਟ ਆ ਜੇ, 5 ਮਿੰਟ ਆ ਜੇ, ਚੱਲ ਚੁਬੱਚਾ ਭਰ ਜੇ, ਪਾਣੀ ਤਾਂ ਨਹੀਂ ਪੀਤਾ ਜਾਂਦਾ, ਤੌੜਾ ਧੋ ਕੇ ਭਰਿਆ ਜਾਂਦਾ, ਹੋਰ ਤਾਂ ਕੀ ਹੈ।
ਮੈਨੂੰ ਲੱਗਦਾ ਤੂੰ ਤਾਂ ਸਪਰੇ ਤੋਂ ਵੀ ਖੜਾ ਹੈ ਨਾ।
ਲੈ ਅੱਜ ਕਰਨੀ ਤੀ, ਉਹ ਇਹਦੇ ਕਰਕੇ ਇਹਨੇ ਕਹਿੰਦੇ ਬੋਲ ਵੀ 2 ਕੁ ਵਜੇ ਫੋਨ ਆ ਗਿਆ ਮੈਨੂੰ, 1:30 ਕੁ ਵਜੇ। ਮੈਂ ਕਿਹਾ ਹੁਣ ਪਾਣੀ ਤਾਂ ਹੈ ਨਹੀਂ, ਪਾਣੀ ਤਾਂ ਸਾਰੀ ਚਾਰ ਢੋਲੀਆਂ ਦਾ ਖੇਲ ਚ ਕਰਾਂਗੇ ਕੀ?
ਪਾਣੀ ਤੋਂ ਬਿਨਾਂ ਨਹੀਂ ਕੁਛ ਬਣਦਾ ਬਈ।
ਜੇ ਲਾਈਟ ਆਊ ਖਾਲ ਬੰਨਾ ਭਰਾਂਗੇ ਉੱਥੇ ਤੱਕ। ਚੱਲ ਉਹ ਇੱਕੋ ਆਏ ਹੋ ਜੀ ਵੀ ਚੱਲ ਜੇ ਲਾਈਟ ਆਏ ਫਿਰ ਸਾਰਾ ਵਾਹਣ ਨਿਕਲ ਜੇ, ਨਹੀਂ ਉਧਰਲੇ 5 ਕਿੱਲਿਆਂ ਦਾ ਤਾਂ ਹੋਈ ਜਾਊ। ਚੱਲ ਉਧਰ ਤਾਂ ਮਤਲਬ ਸਾਧਨ ਹੈਗਾ।
ਕਿਸੇ ਦਾ ਕੱਸੀ ਕੁੱਸੀ ਦਾ ਪੁੱਛ ਲੈ।
ਕੱਸੀ ਦਾ ਪਰਸੋਂ ਨੂੰ ਵੀ ਆਪਦਾ ਹੈ, ਵੀ 2.5 ਕੁ ਘੰਟੇ ਆਪਦੇ ਨੇ ਤੜਕੀ ਲਾ ਕੇ। ਹੋਰ ਪੁੱਛ ਲਾਂਗੇ, ਚੱਲ ਸਾਡੇ ਨਾਲ ਸਾਡੇ ਵਾਲਿਆਂ ਦੀ ਪੁੱਛ ਲਾਂਗੇ, ਭਾਈ ਸਾਨੂੰ ਦੇ 10, 11 ਵਜੇ ਤੱਕ ਪਾਣੀ ਚੱਲਦਾ।
ਆ ਯਾਰ ਬੜਾ ਟਟਵੈਰ ਖਾਨਾ ਧਰਨਿਆਂ ਦਾ ਹੈ ਨਾ।
ਉਹ ਫਿਰ ਹੁਣ ਧਰਨਿਆਂ ਤੋਂ ਬਿਨਾਂ ਕੋਈ ਇਲਾਜ ਨਹੀਂ, ਕੱਲੇ ਬੰਦੇ ਦਾ ਫੌ ਨਹੀਂ ਪੈਂਦਾ।
ਹੁਣ ਜਾਂ ਚੰਗੀਆਂ ਤਨਖਾਹਾਂ ਨੇ, ਚੰਗਾ ਸਭ ਕੁਛ ਹੈ,
ਐਂ ਤਾਂ ਇਹ ਸੋਚਣ ਬਹੁਤ ਚੰਗੀ ਗੱਲ ਹੈ।
ਹੁਣ ਸਰਕਾਰ ਕਿਹਦੇ ਕਿਹਦੇ ਮੈਸ ਬੰਨ੍ਹਦੇ?
ਨਾ ਨਾ। ਮੈਂ ਤਾਂ ਯਾਰ ਇੱਕ ਹੋਰ ਵੀ ਆ ਆਪਣੇ ਦਾ ਤਾਂ ਗੱਲ ਸਿੱਧੀ ਪੰਜਾਬੀ ਆ। ਜਿਹੜੇ ਬੰਦੇ ਹੁਣ ਲਗਭਗ ਆਪਦੀ ਨੌਕਰੀ ਪੂਰੀ ਕਰ ਰਹੇ ਨੇ, ਵੀ ਕਰ ਚੁੱਕੇ ਨੇ, ਉੱਤੋਂ ਹੀ ਲੰਘ ਰਹੇ ਨੇ, ਡਿਊਟੀ ਓਵਰ ਕਰ ਰਹੇ ਨੇ, ਵੀ ਅਸੀਂ ਹਜੇ ਸਾਲ 2 ਸਾਲ ਹੋਰ ਕਰਾਂਗੇ। ਇਹ ਸਰਕਾਰ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਰਿਟਾਇਰ, ਜਦੋਂ ਇਹਨਾਂ ਦੀ ਡਿਊਟੀ ਪੂਰੀ ਹੋ ਗਈ, ਤਨਖਾਹ, ਨਵੇਂ ਮੁੰਡੇ ਰੱਖ ਲੈਣ, ਕਾਹਨੂੰ ਧਰਨੇ ਲੱਗਣ ਯਾਰ। ਨਵੇਂ ਮੁੰਡੇ ਬੀਏ, ਕੋਈ 15 ਪੜ੍ਹਿਆ, ਕੋਈ ਬੀਏ ਕਰੀ, ਐਡੇ ਐਡੀਆਂ ਪੈਸਾ ਲਾ ਕੇ ਖਰਚ ਕਰਕੇ ਪੜ੍ਹਾਈਆਂ ਤੇ ਯਾਰ ਉਹੀ ਕੋਈ ਰੇਹੜੀ ਲਾਉਂਦਾ, ਕੋਈ ਕੁਛ ਕਰਦਾ ਹੈ। ਜੇ ਸਰਕਾਰ ਐ ਕੋਈ ਹੀਲਾ ਕਰੇ ਇਹਨਾਂ ਦਾ, ਸਾਲ 2 ਸਾਲਾਂ ਬਾਅਦ ਥੋੜੇ ਬਹੁਤੇ ਮੁਲਾਜ਼ਮ ਰਿਟਾਇਰ ਹੋ ਜਾਣ, ਥੋੜੇ ਕੁ ਰੱਖ ਲਏ, ਥੋੜੇ ਕੁ ਰਿਟਾਇਰ ਕਰ ਦੇ, ਹਿਸਾਬ ਜੇ ਨਾਲ ਸਰਕਾਰ ਚੱਲੀ ਜਾਵੇ, ਨਾ ਤਾਂ ਇਹਨਾਂ ਨੂੰ ਧਰਨੇ ਲਾਉਣ ਦੇਵੇ।
ਉਹ ਇਹ ਤਾਂ ਜਿਹੜੇ ਪਰਿਵਾਰ 'ਚ ਵੜ ਜਾਂਦੀ ਹੈ, ਗਾਹੀਂ ਤੁਰੀ ਜਾਂਦੀ ਹੈ, ਜਿਵੇਂ ਸਿਉਂਕ ਤੁਰੀ ਜਾਂਦੀ ਹੁੰਦੀ ਹੈ।
ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ। ਹਾਂ। ਤੁਰੀ ਤਾਂ ਜਾਂਦੀ ਹੈ, ਸਰਕਾਰ ਨੂੰ ਚਾਹੀਦਾ ਫਿਰ ਇਹ ਗੱਲ।
ਸਰਕਾਰ ਤਾਂ ਕਿੱਥੇ ਕਰਦੀ ਹੈ?
ਫੇਰ?
ਸਰਕਾਰ ਤਾਂ
ਹੁਣ ਭਾਵੇਂ ਇਹਨਾਂ ਨਾਲ ਖਰਚ ਕਰੀ ਬੈਠੇ ਆ, ਕੀ ਕਰਾਂਗੇ ਜੇ ਹੁਣ ਬਾਹਰੇ ਮੁੰਡਾ ਤੋਰਦੇ ਆ ਤਾਂ ਕਿੱਲਾ ਜਾਂਦਾ ਹੈ।
ਸਭ ਕੁਝ ਹੀ ਜਾਂਦਾ ਹੈ।
20, 22 ਲੱਖ, 25 ਲਾ ਕੇ, 30 ਲਾ ਕੇ ਫਿਰ ਕਿੱਲਾ ਜਾਂਦਾ ਫੌਰੀ।
ਗਾਹਾਂ ਕਿਹੜਾ ਪਤਾ ਵੀ ਕੀ ਕਰੂ।
5-4 ਕਿੱਲਿਆਂ ਵਾਲੇ ਦਾ ਫੌ ਨਹੀਂ ਪੈਂਦਾ ਵੀ ਕਿ ਜਵਾਕ ਭੇਜ ਦੂ।
ਨਹੀਂ ਭੇਜਦਾ।
ਚੁੱਲ੍ਹੇ ਦਾ ਕੰਮ ਚੁੱਲ੍ਹੇ ਹੀ ਚੱਲਦਾ, ਘਰ ਹੀ ਚੱਲਦਾ 5-4 ਕਿੱਲਿਆਂ ਵਾਲੇ ਬੰਦੇ ਦਾ ਤਾਂ ਭਾਈ।
ਕਿੱਥੇ?
ਐਵੇਂ ਹੀ ਕਹਿ ਦਈਏ ਹੁਣ।
ਇਹ ਤਾਂ ਹੁਣ ਬਹੁਤ ਔਖਾ ਹੋ ਗਿਆ।
ਹਜੇ ਤਾਂ ਕੀ ਔਖਾ ਹੋਇਆ ਹੈ, ਤਾਂ ਬਹੁਤ ਕੁਝ ਦੇਖਣਾ ਜੇ ਜਿਉਂਦੇ ਰਹਿ ਗਏ।
ਆ ਪਾਣੀ ਪੀਣ ਤੋਂ ਵੀ ਤਰਸਦੇ।
ਪਾਣੀ ਤਾਂ ਪੀਣ ਤੋਂ ਤਰਸਾਂਗੇ ਹੀ ਤਰਸਾਂਗੇ, ਉਹ ਤਾਂ ਉਹਦੇ ਵੀ ਗੱਲ ਕਰੀ ਦੀ ਆਪਾਂ ਵੀ ਹੁਣ ਮਹਿੰਗਾਈ ਇੰਨੀ ਵੱਧ ਗਈ, ਕਹਿ ਨਹੀਂ ਸਕਦੇ ਕੁਛ, ਖਰਚਾ ਬਹੁਤ ਹੋਣ ਲੱਗ ਗਿਆ ਹੱਦ ਤੋਂ ਜ਼ਿਆਦਾ।
ਰੇਟ 3 ਰੁਪਏ ਯੂਨਿਟ ਵਧਾਤੀ ਆ, ਬਿਜਲੀ 'ਚ ਫਾਲਟ ਫਿਰ।
ਹਾਂ, ਇਹ ਦੇਖ ਲੈ ਤੂੰ।
ਹੋ।
ਇਹ ਵੀ ਗੱਲ ਸਹੀ ਹੈ ਤੇਰੀ। ਹੁਣ ਮੈਂ ਤਾਂ ਹਾੜੇ ਕੱਢ ਕੇ ਆ ਗਿਆ, ਉਹ ਕਹਿੰਦੇ ਬਾਈ 1912 ਤੇ ਫੋਨ ਕਰਦਾ, 1912 ਤੇ ਫੋਨ ਕਰਦੇ ਆ। ਕਹਿੰਦੇ ਕਿੱਥੋਂ ਬੋਲਦੇ ਆ? ਮਾਂ ਭਾਈ ਆ ਸਾਡਾ ਜ਼ਿਲ੍ਹਾ ਹੈ, ਆਹ ਜ਼ਿਲ੍ਹੇ 'ਚ ਪਿੰਡ ਪੈਂਦਾ ਇੱਥੇ ਸਾਡਾ, ਇਹਦੇ ਲਵੇ ਸੁਨਾਮ ਲਵੇ। ਕਹਿੰਦੇ ਵੀਰ ਜੀ ਤੁਸੀਂ ਖੜੋ, ਅੱਧੇ ਘੰਟੇ ਤੱਕ ਤੁਹਾਨੂੰ ਫੋਨ ਕਰਦੇ ਆ। ਕਹਿੰਦੇ ਲਾਈਨ ਕਿਹੜੀ ਵੱਜਦੀ ਆ? ਮਹਾ ਗੰਡੂਆ ਫੀਡਰ ਵੱਜਦਾ, ਉਹ ਵੱਜਦਾ ਗੰਡੂਆ। ਮਹਾ ਪਹਿਲਾਂ ਉੱਥੋਂ ਜੈਂਪਰ ਕੱਟਦੇ, ਸਾਰੀ ਸਟੋਰੀ ਉਹਨੂੰ ਦੱਸੀ ਵੀ ਸਾਡੀਆਂ 8-10 ਮੋਟਰਾਂ ਖੜੀਆਂ ਨੇ ਭਾਈ।
ਇਹ ਤਾਂ ਮੈਂ ਤੈਨੂੰ ਦੱਸਦਾ, ਚਾਹੇ 1912 ਤੇ ਕਰ ਲੈ, ਚਾਹੇ 1931 ਤੇ ਕਰ ਲੈ, ਇਹਦਾ ਕੁਛ ਨਹੀਂ। ਕੋਈ ਤੈਨੂੰ ਜਵਾਬ ਦਿੱਤਾ?
ਨਾ, ਜਵਾਬ ਮੈਨੂੰ ਕੁਛ ਨਹੀਂ ਦਿੱਤਾ।
ਫਿਰ ਹੱਲ ਹੋਇਆ?
ਬਸ ਮੈਨੂੰ ਮਿੱਠੀਆਂ ਗੋਲੀਆਂ ਦੇ ਕੇ ਤੋਰਤਾ।
ਉਹਦਾ ਜਿੱਥੋਂ ਮਰਜ਼ੀ ਲੈ ਲੈ।
ਵੀ ਅਸੀਂ ਵੀ ਭਾਈ ਕਰਾਂਗੇ ਹੀਲਾ, ਜੇ ਸਾਡਾ ਕੱਲ ਨੂੰ ਨਿਬੜ ਗਿਆ ਧਰਨੇ ਦਾ ਕੰਮ, ਫਿਰ ਤਾਂ ਦੇਖ ਮੁਲਾਜ਼ਮ ਆਈ ਜਾਣਗੇ। ਅੱਜ ਮੈਂ ਫਿਰ ਦੁਬਾਰੇ ਪੁੱਛਿਆ, ਕਹਿੰਦੇ ਬਾਈ ਅੱਜ ਤਾਂ ਹਜੇ ਤੇ 12 ਹੀ ਹੋਈ ਆ, ਕਹਿੰਦੇ ਹੋ ਸਕਦਾ 17 ਤੱਕ ਵੀ ਗੱਲ ਜਾ ਸਕਦੀ ਆ ਮੁੰਡਾ।
ਇਹਦਾ ਗੀਜੇ ਹੀ ਰੱਖਦੇ ਨੇ ਮਿੱਠੀਆਂ ਗੋਲੀਆਂ।
ਆਹੋ।
ਮਿੱਠੀਆਂ ਮਿਰਚਾਂ ਵੀ ਦੇ ਦਿੰਦੇ ਨੇ।
ਉਹ ਤਾਂ ਯਾਰ ਹੁਣ ਸਾਰਾ ਕੁਝ ਹੀ ਦੇਣਗੇ ਉਹ ਤਾਂ। ਉਹ ਤਾਂ ਜੇ ਤਾਂ ਡੰਡੇ ਵਾਲਾ ਬੰਦਾ ਹੋਵੇ, ਉਹ ਤਾਂ ਘੰਟੇ 'ਚ ਕੰਮ ਲੈ ਲੈਂਦਾ।
ਹੈਂ? ਇਹ ਤਾਂ ਯਾਰ ਮੇਰੀ ਗੱਲ ਸੁਣ, ਉਲਟੀ ਗੰਗਾ ਕਹਿੰਦੇ ਪੋਹੇ ਨਹੀਂ ਜਾਂਦੀ ਹੈ। ਹੈਂ?
ਉਹਦਾ ਹੈ ਗੱਲ, ਉਹ ਇਹ ਵੀ ਕੀ ਕਰਾਂਗੇ ਜਾ ਕੇ ਮੈਂ
ਕਹਿੰਦਾ ਬੰਦਾ ਪੰਜਾਬ 'ਚ ਰਹਿੰਦਾ, ਨਾਨਕੇ ਹਰਿਆਣੇ 'ਚ, ਉਹ ਗੱਲ ਹੋ ਗਈ।
ਹੋਰ।
ਹੁਣ ਕੱਲ ਅਸੀਂ ਗਿਆ ਵੀ ਪਟਵਾਰੀ ਕਿੱਥੇ ਹੈ, ਕਹਿੰਦੇ ਸਤੌਜ। ਜਵਾਕਾਂ ਨੇ ਫਾਰਮ ਸੁਨਾਮ ਭਰਨੇ ਨੇ, ਫਿਰ ਉਹ ਪਟਵਾਰੀ ਲਵੇ ਆਉਣਗੇ, ਫਿਰ ਜਮ੍ਹਾਂ ਕਰਾਉਣ, ਫੇਰ ਸੁਨਾਮ ਜਾਣਗੇ। ਦੇਖੋ ਗੱਲ ਕਿੱਧਰ ਨੂੰ ਜਾਂਦੀ ਹੈ।
ਪਟਵਾ ਊਂ ਤਾਂ ਸੁਨਾਮ ਹੀ ਪੈਂਦਾ ਹੈ ਕਚਹਿਰੀਆਂ 'ਚ।
ਕਾਂ ਨੂੰ ਸਤੌਜ ਆ ਗਿਆ ਕੱਲ, ਸਤੌਜ ਬਹਿੰਦਾ ਹੈ।
ਅੱਛਾ, ਸਤੌਜ ਬਹਿੰਦਾ ਹੈ ਫਿਰ।
ਹੋਰ।
ਅੱਛਾ, ਕਈ ਪਿੰਡ ਹੁੰਦੇ ਨੇ ਇਹਨਾਂ ਲਈ ਫਿਰ।
ਪਿੰਡ ਦਾ ਕਈ ਹੁੰਦੇ ਨੇ ਫੇਰ ਯਾਰ ਆਪਾਂ ਦਾ ਔਖਾ ਹੈ।
ਨਾ ਫਿਰ ਟਾਈਮ ਦੇ ਵਪਾਰੀ ਆਪਣਾ ਦੱਸੇ ਪਟਵਾਰੀ ਵੀ ਮੈਂ ਭਾਈ ਸਤੌਜ ਬਹਿਣਾ, ਉੱਥੇ ਆਓ ਦਫ਼ਤਰ 'ਚ, ਜੇ ਤੁਹਾਨੂੰ ਕੋਈ ਗੱਲਬਾਤ ਆ ਮੈਂ ਤੁਹਾਡੀ ਕਰੂੰਗਾ, ਕੋਈ ਫਾਰਮ ਭਰਨਾ।
ਦੱਸਿਆ ਤਾਂ ਹੈਗਾ ਉੱਥੇ ਬਹਿੰਦਾ, ਪਰ ਗੱਲ ਤਾਂ ਜਵਾਕਾਂ ਦੀ ਕਰਦੇ ਆ ਵੀ ਪਹਿਲਾਂ ਸੁਨਾਮ ਜਾ ਕੇ ਫਾਰਮ ਤਿਆਰ ਕਰਾਉਂਦੇ ਨੇ, ਫਿਰ ਪਟਵਾਰੀ ਰਿਪੋਰਟ ਕਰਦਾ, ਫਿਰ ਸੁਨਾਮ ਜਮ੍ਹਾਂ ਕਰਾਉਣ ਜਾਂਦੇ ਨੇ।
ਬਸ। ਉਹਦਾ ਫਿਰ ਉਹੀ ਗੱਲ ਮਹਿੰਗਾਈ ਵਾਲੀ ਆ ਗਈ।
ਮੋਟਰਸਾਈਕਲਾਂ ਦੇ ਚਾਰ ਚਾਰ ਗੇੜੇ ਮਾਰਦੇ ਨੇ।
ਆ ਫਿਰ ਉਹੀ ਗੱਲ ਆ ਗਈ ਨਾ, ਗੇੜਾ ਖਾ ਕੇ ਉੱਥੇ ਹੀ, ਵੀ ਮਹਿੰਗਾਈ ਵਧੀ ਜਾਂਦੀ ਹੈ, ਖਰਚਾ ਵਧੀ ਜਾਂਦਾ ਹੁਣ ਛਾਪ।
ਸੜਕ ਤੇ ਕਿੰਨੀ ਆਵਾਜਾਈ ਹੈ ਪਤਾ ਹੈ ਜਵਾਕ ਦਾ, ਕਬੂਤਰੇ ਵਾਂਗੂ ਬੈਠੇ ਨੇ ਖੂੰਜੇ ਦੇ ਲਾ ਕੇ ਵੀ ਪਤਾ ਨਹੀਂ ਘਰੇ ਆਊ, ਪਤਾ ਨਾ ਆਊ।
ਡਰ ਬਹੁਤ ਲੱਗਦਾ ਬਾਈ, ਬਹੁਤ ਡਰ ਲੱਗਦਾ ਹੈ।
ਹੋਰ।
ਮਸ਼ੀਨਰੀ ਇੰਨੀ ਤੇਜ਼ ਹੋ ਰਹੀ ਹੈ ਨਾ, ਛੱਡਦੇ ਗੱਲਾਂ ਹੱਦ ਤੋਂ ਜ਼ਿਆਦਾ।
ਓਏ ਅੱਗੇ ਬੁੜੇ ਕਦੇ ਕਦੇ ਕਹਿੰਦੇ ਹੁੰਦੇ, ਕਹਿੰਦੇ ਅੰਨੀ ਪੀਂਦੇ ਆ ਕੁੱਤੇ ਖਾਂਦੇ ਨੇ, ਉਹ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ?
ਹਾਂ, ਹੋ ਰਿਹਾ ਬਾਈ, ਹੋ ਰਿਹਾ ਜਮਾ, ਅੱਖੀ ਦੇਖਦੇ ਹੁਣ ਤਾਂ।
ਹਾਂ, ਹੁਣ ਤਾਂ ਜਮਾ
ਹੁਣ ਤਾਂ ਆਪਦੇ ਅੱਖੀ ਦੇਖਦੇ ਆ ਆਪਾਂ।
ਅੰਨੀ ਪੀਹੀ ਜਾਂਦੇ, ਆਟਾ ਚੱਕ ਕੇ ਕੋਈ ਹੋਰ ਲੈ ਜਾਂਦਾ ਹੈ।
ਹੋਰ ਲੈ ਜਾਂਦਾ ਕੋਈ। ਹੂੰ। ਕੰਮ
ਹੁਣ ਤਾਂ ਯਾਰ ਬਾਹਲਾ ਉਹ ਹੋ ਗਿਆ।
ਉਹ ਤਾਂ ਯਾਰ ਕੋਈ ਬੰਦਾ ਕਹਿੰਦਾ ਜੇ ਚਾਹੇ ਦੀ ਮਹਾ ਯਾਰ ਤੇਲ ਦਾ ਖਰਚਾ ਹੀ ਬਹੁਤ ਹੈ। ਕਹਿੰਦਾ ਯਾਰ ਕਾਗਜ਼ ਚੁਗਣ ਵਾਲੇ ਜਦੋਂ ਮੋਟਰਸਾਈਕਲ ਚੱਕੀ ਫਿਰਦੇ ਨੇ, ਉਹੀ ਗੱਲ ਆ ਗਈ। ਕਹਿੰਦਾ ਵਪਾਰੀ ਨੇ ਵੀ ਚੱਕਣਾ, ਦੁਕਾਨਦਾਰ ਨੇ ਵੀ ਚੱਕਣਾ, ਸਾਰਿਆਂ ਨੇ ਚੱਕਣਾ ਹੈ। ਕਹਿੰਦਾ ਮੈਂ ਤਾਂ ਕਹਿੰਦਾ 2 ਲੀਟਰ ਆਹ ਲੀਟਰ 2000 ਰੁਪਏ ਹੋ ਜੇ, ਕਾਗਜ਼ਾਂ ਵਾਲਾ ਸਾਈਕਲ ਤੇ ਰਹੇ। ਮਾਂ ਜਿਹਨੇ ਪਾਉਣਾ ਤਾਂ 2000 ਤੇਲ ਪਵਾ ਕੇ ਹੀ ਫੂਕ ਦੂ, ਕੰਮ ਕਰਨਾ ਹੈ।
ਜਿਹੜਾ 60 ਰੁਪਏ ਟੈਕਸ ਲਾਉਂਦਾ ਹੈ, ਉਹ 2000 ਨੂੰ ਕਿਵੇਂ ਵੇਚੂਗਾ?
ਉਹੀ ਗੱਲ ਹੈ ਨਾ,
ਉਹਨੂੰ ਕੀ ਜਾਊਗਾ? ਤਾਂ ਸਾਰੇ ਮੋਟਰਸਾਈਕਲ ਘਰੇ ਖੜ ਜਾਣਗੇ।
ਖੜਨਗੇ ਤਾਂ ਹੈਗੀ ਹੋਰ।
ਫਿਰ ਮੋਟਰ ਪੁੱਛ ਲੈ ਕਿਸੇ ਦੀ, ਲਵੇ ਲਾਉਣਾ ਹੈ ਨਹੀਂ ਕਿਤੇ?
ਮੋਟਰ ਆਹ ਕਿੱਲੇ ਦਾ ਤਾਂ ਹੀਲਾ ਬਣ ਜੂ, ਇਹਦਾ ਤਾਂ ਇੱਧਰ ਦੀ ਆ ਜੂ ਉਹ ਮੋਟਰ ਕੱਢ ਕੇ। ਆਹ ਅੱਧੇ ਕਿੱਲੇ ਦਾ ਕੰਮ ਦੇਖ, ਹੱਲ ਤਾਂ ਇਹ ਬਣ ਜੂ, ਇਹ ਉੱਚਾ ਥੋੜਾ ਜਿਹਾ ਚਾਰ ਕੁ ਉਂਗਲਾਂ ਇਹਦੇ ਨਾਲੋਂ।
ਅੱਛਾ ਜੀ।
ਹਾਂ, ਨਹੀਂ ਭਾਈ, ਫਿਰ ਇਹਦਾ ਤਾਂ ਹੀਲਾ ਬਣਿਆ ਪਿਆ, ਉਧਰ ਰਮੀ ਪਿਆ। ਇਹ ਹੋਰ ਕੀ ਆ, ਘੰਟਾ ਜਨਰੇਟਰ ਮਾਰਦਾ, ਗਿੱਲਾ ਜੀ ਕਰਦਾ ਕਿਰਾਂ।
ਆਹੋ, ਚੱਲ ਦੇਖ ਲੈ ਕਿਵੇਂ ਬਣਦਾ।
ਕੋਈ ਹੀਲਾ ਤਾਂ ਕਰਨਾ ਪਊ।
ਕਰਨਾ ਪਊ, ਹਾਂ।
ਹੋਰ ਉਹ ਆਇਆ ਭਾਈ, ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦਾ ਹੱਲ ਕਰੇ। ਕਾਹਨੂੰ ਸੜਕਾਂ ਰੋਕਦੇ ਹੋ, ਕਾਹਨੂੰ ਕਿਸੇ ਨੂੰ ਤੰਗ ਕਰਦੇ ਹੋ? ਕੋਈ ਢਿੱਲਾ ਮੱਠਾ ਹੈ, ਰਾਹ ਰੋਕੀ ਜਾਂਦੇ ਆ ਯਾਰ, ਕੋਈ ਗੱਲਬਾਤ ਹੋ ਜਾਂਦੀ ਆ, ਅਗਲਾ ਕਹਿੰਦਾ ਉਹਨਾਂ ਦੇ ਕਰਕੇ ਹੋ ਗਈ, ਜੇ ਰਾਹ ਛੱਡ ਦਿੰਦੇ ਸਾਡਾ ਪਤਾ ਨਹੀਂ ਬਚ ਹੀ ਰਹਿੰਦਾ।
ਓਏ ਹੋਰ।
ਔਰ ਇਹ ਗੱਲ ਵੀ ਵੱਡੀ ਆਉਂਦੀ ਆ ਨਾ, ਹੁਣ ਵਿੱਚ ਵਿੱਚ ਉੱਠਦੇ ਵੀ ਨਹੀਂ ਮੁਲਾਜ਼ਮ, ਫਿਰ ਡੰਡਾ ਚੱਕਦੇ ਨੇ, ਫਿਰ ਮੁਲਾਜ਼ਮਾਂ ਤੇ ਗੱਲ ਆਉਂਦੀ ਆ, ਸਾਡੇ ਤੇ ਲਾਠੀ ਚਾਰਜ ਕਰਤਾ।
ਚੱਕ ਕੇ ਦਰੀ ਵਿਛਾ ਲੈਂਦੇ ਨੇ ਯਾਰ।
ਚੱਕ ਕਿਉਂ ਚਾਹੀਦਾ ਵੀ ਬਾਈ ਚੱਲ ਦਰੀ ਵੀ ਆਪਾਂ ਐ ਨਹੀਂ ਕਹਿੰਦੇ ਨਾ ਵਿਛਾਓ, ਕੋਈ ਗੱਲ ਤੇ ਦਰੀ ਵਿਛਾਓ।
ਜਿੰਨੀ ਕੁ ਨਿਬੜਦੀ ਆ ਗੱਲੀਂ ਬਾਤੀਂ ਗੱਲ ਨਿਬੇੜ ਲਓ।
ਆਪਾਂ ਤਾਂ ਆਪ ਕਹਿੰਦੇ ਆ ਵੀ ਚਾਹੀਦਾ ਇਹਨਾਂ ਦਾ ਵੀ ਹੱਲ ਕੱਢੇ, ਮੁਲਾਜ਼ਮਾਂ ਦਾ, ਬਿਜਲੀ ਵਾਲਿਆਂ ਦਾ ਵੀ ਕੱਢੇ, ਜੇ ਕੋਈ ਹੋਰ ਮੁਲਾਜ਼ਮ
ਉਹ ਹੱਲ ਤਾਂ ਕੱਢਣ ਨੂੰ ਕਿੱਡੀ ਗੱਲ ਹੈ, ਹੱਲ ਤਾਂ ਸਰਕਾਰ ਹੀ ਕੱਢਦੀ ਹੁੰਦੀ ਆ, ਆਪਾਂ ਤਾਂ ਕੱਢਦੇ ਨਹੀਂ।
ਘੰਟੇ 'ਚ ਕੱਢ ਦੂ ਸਰਕਾਰ ਹੱਲ ਤਾਂ। ਤੇ ਹੁਣ ਫਿਰ
ਉਹ ਤਾਂ ਗੱਲਾਂ ਵੱਡੀਆਂ ਵੱਡੀਆਂ ਮਾਰਦਾ ਭਗਵੰਤ ਮਾਨ, ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ।
ਉਹ ਨਹੀਂ, ਹੋਰ ਨਾਲ ਮੇਰੀ ਗੱਲ ਸੁਣ, ਹੋਰ ਨਾਲੋਂ ਪਹਿਲਾਂ ਵਾਲੀ ਸਰਕਾਰਾਂ ਨਾਲੋਂ ਤਾਂ ਹਜੇ ਵੀ ਕਰੀ ਜਾਂਦਾ ਉਹ, ਕਰੀ ਜਾਂਦਾ।
ਐ ਥੋੜੀ।
ਤੇ ਮੁਲਾਜ਼ਮ ਬਹੁਤ ਰੱਖ, ਹੁਣ ਫਿਰ ਉਹ ਰੱਖੂ ਕਿੰਨਿਆਂ ਕੁ ਨੂੰ, ਰਿਟਾਇਰ ਕਿੰਨਿਆਂ ਕੁ ਨੂੰ ਕਰੂ?
ਰਿਟਾਇਰ ਤਾਂ
ਜਿਹੜਾ ਹੁਣ ਜਾਮਦਾ ਜਵਾਕ ਹੈ, ਉਹ ਅੱਜ ਹੀ ਤਾਂ ਨਹੀਂ ਸਮਝ ਜੂ ਮੈਂ ਆਹ ਕੰਮ ਕਰਨਾ ਜਾਂ ਡਿਊਟੀ ਕਰਨੀ ਹੈ। ਹੁਣ ਜਿਹੜਾ ਕੋਈ ਨਵਾਂ ਮੁੰਡਾ ਕਿਸੇ ਮਹਿਕਮੇ 'ਚ ਲੱਗਦਾ, ਕਾਸੇ 'ਚ ਲੱਗਦਾ, ਫੌਜ 'ਚ ਹੁੰਦਾ ਹੈ, ਉਹਨੂੰ 2-4 ਸਾਲਾਂ 'ਚ ਭੇਤ ਆਉਂਦਾ ਹੈ।
ਤੂੰ ਗੱਲ ਰਿਟਾਇਰ ਦੀ ਕਰਦਾ ਯਾਰ, ਕਿਤੇ ਮਰਜ਼ੀ ਵਗ ਜਾ, ਸਾਰੇ ਰੋਡਵੇਜ਼ ਦੀ ਬੱਸ ਵਾਂਗੂ ਤੁਰਦੇ ਨੇ।
ਹਾਂ ਹਾਂ।
ਰਿਟਾਇਰਮੈਂਟ ਹੀ ਨੇ, ਹੋਰ ਕੀ ਨੇ
ਉਹ? ਰਿਟਾਇਰਮੈਂਟ ਹੀ ਨੇ ਫਿਰ, ਜਦੋਂ ਪੜ੍ਹ ਕੇ ਵਿਹਲੇ ਫਿਰੀ ਜਾਂਦੇ ਨੇ, ਕੋਈ ਹੱਲ ਤਾਂ ਹੈ ਨਹੀਂ।